ਤੋਂ ਨਿਕਲ ਕੇ ਆਉਂਦੇ ਹੋ ਉੱਥੋਂ ਕਾਨਪੁਰ ਤੋਂ, ਕੀ ਕਿਸ ਤਰੀਕੇ ਨਾਲ ਆਉਂਦੇ ਹੋ? ਕਿ ਕੋਈ ਪ੍ਰੋਟੈਕਸ਼ਨ ਪ੍ਰੋਵਾਈਡ ਕਰਦਾ ਕੋਈ ਕਿ ਆਪ ਹੀ ਆਉਣਾ ਪੈਂਦਾ?
ਨਹੀਂ, ਇਸ ਤਰ੍ਹਾਂ ਬਈ ਤਿੰਨ ਦਿਨ ਲਗਾਤਾਰ ਜੇ ਕੰਮ ਚੱਲਦਾ ਰਿਹਾ, ਦੁਕਾਨਾਂ ਸੜਦੀਆਂ ਰਹੀਆਂ ਨੇ, ਅਸੀਂ ਲੋਕ ਆਪਣੇ ਘਰਾਂ 'ਚ ਬੰਦ ਰਹੇ ਹਾਂ।
ਹੂੰ ਹੂੰ
ਬਸ ਉਹ ਉਹਨਾਂ ਨੂੰ ਸਿਰਫ ਜਿਹੜਾ ਸਾਡੇ ਜੇ ਅਸੀਂ ਜਾਨਾਂ ਤੋਂ ਬਚੇ ਹਾਂ, ਸਾਡੇ ਤਾਏ ਦਾ ਮਕਾਨ ਹੁੰਦਾ ਕਰਦਾ ਸੀਗਾ, ਉਹ ਥੋੜ੍ਹਾ ਖੁੱਲ੍ਹੇ ਏਰੀਆ ਸੀ, ਕਲੋਨੀ ਟਾਈਪ ਦੇ ਏਰੀਏ 'ਚ।
ਹੂੰ
ਅਤੇ ਉੱਥੇ ਤੁਸੀਂ ਇਹ ਦੇਖ ਲਓ ਵੀ ਦੰਗਾਈਆਂ ਨੇ ਜਾਂਦੇ ਪੈਟਰੋਲ ਦੇ ਟੈਂਕ ਨੂੰ ਰੁਕਵਾ ਕੇ ਅਤੇ ਉਹਨਾਂ ਦੇ ਅੰਦਰ ਪੂਰੀ ਤੇਲ ਪਾ ਕੇ ਅੱਗ ਲਗਾ ਦਿੱਤਾ।
ਹੂੰ
ਦੇਖੋ, ਜਾਨ ਤੋਂ ਤਾਂ ਨਹੀਂ ਕੋਈ ਮਰਿਆ, ਉਹਨਾਂ ਦੇ ਲੱਤਾਂ ਦੇ ਦਾਗ ਅੱਜ ਤੱਕ ਅੱਜ ਤੱਕ ਚਾਲੀ ਸਾਲਾਂ ਬਾਅਦ ਵੀ ਨਹੀਂ ਮਿਟੇ, ਅਜੇ ਚਿੱਟੀਆਂ ਲੱਤਾਂ ਦੇ ਦਾਗ ਦੰਦੇ ਆ। ਫਿਰ ਉਸ ਤੋਂ ਬਾਅਦ ਕਿਰੇ ਮਿਲਟਰੀ ਨੇ ਜਿਵੇਂ ਇੱਕ ਮਤਲਬ ਦੇਖਿਆ ਵੀ ਧੂੰਆਂ ਨਿਕਲ ਰਿਹਾ ਹੈ, ਮਿਲਟਰੀ ਨੇ ਸਾਡੀ ਕੋਈ ਫਿਰ ਵੀ ਕਹਾਂਗੇ ਵੀ ਕਾਫੀ ਮਦਦ ਕੀਤੀ ਉਸ ਟਾਈਮ। ਉਸ ਟਾਈਮ ਤੱਕ ਨਸਲਕੁਸ਼ੀ ਤਾਂ ਕਾਫੀ ਹੋ ਚੁੱਕੀ ਸੀ, ਮੈਂ ਕਿ ਮੰਜ਼ਰ ਕਾਫੀ ਖਤਰਨਾਕ ਹੋ ਚੁੱਕਾ ਸੀਗਾ।
ਹੂੰ
ਫਿਰ ਉਹਨਾਂ ਨੇ ਜੀ ਉਹਨਾਂ ਨੂੰ ਜਿਵੇਂ ਕਿਵੇਂ ਬਚਾਇਆ, ਕੋਈ ਤਰਪਾਲਾਂ ਲਵਾ ਕੇ ਛਾਲਾਂ ਲਵਾਈਆਂ ਅਤੇ ਛੱਤਾਂ ਤੋਂ, ਮੈਂ ਕਿ ਉਹਨਾਂ ਦੀ ਪੰਜ ਸੌ ਗਜ ਦੀ ਕੋਠੀ ਬਿਲਕੁਲ ਸੜ ਕੇ ਸੁਆਹ ਹੋ ਗਈ ਸੀ।
ਹੂੰ ਜੀ।